ਰੇ ਮਨ ਤੇਰੋ ਕੋ ਨਹੀਂ ਖਿੰਚ ਲਏ ਜਿਨ ਭਾਰ, ਬਿਰਖ ਬਸੇਰੋ ਪੰਖ ਕੋ ਤੈਸੋ ਇਹ ਸੰਸਾਰ। ਮਹਾਰਾਜ ਨੇ ਦੱਸਿਆ, ਹੇ ਮੇਰੇ ਮਨ, ਅੰਤ ਨੂੰ ਤੇਰਾ ਕੋਈ ਸਾਥੀ ਨਹੀਂ ਬਣੇਗਾ। ਮਤਾ ਹੋਰਨਾਂ ਸੰਬੰਧੀਆਂ ਦਾ ਭਾਰ ਖਿੱਚ ਕੇ ਆਪਣੇ ਸਿਰ ਤੇ ਲੈ ਲਏ, ਭਾਵ ਮਤਾ ਸੰਬੰਧੀਆਂ ਦੀ ਖਾਤਰ ਪਰਪੰਚ ਕਰਕੇ ਪਰਾਇਆ ਧਨ ਲਿਆਉਣਾ ਸ਼ੁਰੂ ਕਰ ਦੇਵੇਂ। ਇਹਦਾ ਭਾਵ ਹੈ, ਧਿਆਨ ਨਾਲ ਗੱਲ ਸਮਝਣੀ ਆ, ਵੀ ਇਹ ਨਹੀਂ ਹੈ ਵੀ ਆਪਾਂ ਆਪਣੇ ਫਰਜ਼ ਭੁੱਲ ਜਾਣੇ ਆ, ਵੀ ਆਪਣਾ ਕੋਈ ਬਣਨਾ ਤਾਂ ਹੈ ਨਹੀਂ ਅਖੀਰੀ ਤੇ ਆਪਾਂ ਫਰਜ਼ ਛੱਡ ਦੋ ਆਪ ਤੇ ਨਹੀਂ। ਧਿਆਨ ਰੱਖਣਾ ਇਸ ਗੱਲ 'ਚ। ਮਹਾਰਾਜ ਕਹਿੰਦੇ ਬਈ ਅਖੀਰੀ ਆਪਣੇ ਸਕੀ ਸੰਬੰਧੀਆਂ ਦੀ ਖਾਤਰ, ਆਪਣੇ ਧੀਆਂ ਪੁੱਤਰਾਂ ਦੀ ਖਾਤਰ ਐਵੇਂ ਬੇਈਮਾਨੀ, ਠੱਗੀ, ਚੋਰੀ, ਜਾਰੀ ਮਾੜੇ ਕੰਮ ਨਾ ਕਰੀਂ ਪੈਸਾ ਇਕੱਠਾ ਕਰਨ ਦੀ ਖਾਤਰ, ਵੀ ਆਪਦੇ ਸੰਬੰਧੀਆਂ ਦੀ ਖਾਤਰ। ਬਈ ਤੇਰਾ ਇਹਨਾਂ ਨੇ ਕਿਸੇ ਨੇ ਨਹੀਂ ਤੇਰਾ ਸਾਥ ਦੇਣਾ ਅਖੀਰੀ। ਉਹ ਕੀ ਹੈ ਵੀ ਆ ਜੀਵ ਆਤਮਾ ਨੇ ਤਾਂ ਫਸਣਾ ਤਾਂ ਜੀਵ ਆਤਮਾ ਨੇ ਆ ਚੁਰਾਸੀ ਦੇ ਗੇੜ ਵਿੱਚ। ਜਿੰਨਾ ਚਿਰ ਸਰੀਰ ਦੇ ਵਿੱਚ ਆ, ਓਨਾ ਚਿਰ ਆਪਾਂ ਇੱਕ ਦੂਜੇ ਦਾ ਸਾਥ ਦਿੰਦੇ ਹੀ ਆ। ਆਪਣੇ ਫਰਜ਼, ਮਾਤਾ ਪਿਤਾ ਆਪਣੇ ਫਰਜ਼ ਨਿਭਾ ਰਿਹਾ ਅਤੇ ਧੀਆਂ ਪੁੱਤਰ ਆਪਣੇ। ਸਰੀਰ ਕਰਕੇ ਤਾਂ ਹੈ, ਪਰ ਜਿਹੜਾ ਜੀਵ ਆਤਮਾ ਨੇ ਜਾ ਕੇ ਚੁਰਾਸੀ ਦੇ ਗੇੜ 'ਚ ਫਸ ਜਾਣਾ ਨਾ, ਉੱਥੇ ਨਹੀਂ ਤੇਰਾ ਸਾਥੀ ਬਣਨਾ ਇਹਨਾਂ ਨੇ। ਜਿਨ੍ਹਾਂ ਨੂੰ ਤੂੰ ਠੱਗੀ ਮਾਰ ਕੇ ਜਾਂ ਚੋਰੀ ਦਾ ਜਾਂ ਬੇਈਮਾਨੀ ਦਾ ਜਾਂ ਕੋਈ ਗਲਤ ਕੰਮ ਕਰਕੇ ਪੈਸਾ ਕਮਾ ਕੇ ਜੋ ਇਹਨਾਂ ਨੂੰ ਖਵਾ ਰਿਹਾ ਨਾ, ਜਾਂ ਇਹਨਾਂ ਦੀਆਂ ਕੋਈ ਸੁੱਖ ਸਹੂਲਤਾਂ ਵਾਸਤੇ ਤੂੰ ਕਰ ਰਿਹਾ, ਮਹਾਰਾਜ ਇਹ ਸਮਝਾਉਂਦੇ ਨੇ, ਅਸਲ ਭਾਵ ਅਰਥ ਇਹ ਆ ਵੀ ਤੇਰਾ ਜੀਵ ਆਤਮਾ ਅੱਗੇ ਗਏ ਦਾ ਤੇਰਾ ਸਾਥੀ ਨਹੀਂ ਇਹਨਾਂ ਨੇ ਬਣਨਾ। ਹੁਣ ਤਾਂ ਤੇਰੇ ਨੇੜੇ ਢੁੱਕ ਢੁੱਕ ਕੇ ਬਹਿੰਦੇ ਨੇ। ਸੁਖ ਮੇ ਆਨ ਬਹੁਤ ਜਸ ਘੇਰੇ, ਇਸ ਤਰ੍ਹਾਂ ਪੰਕਤੀ ਆ, ਮੈਂ ਪੂਰੀ ਨਹੀਂ ਬੋਲ ਸਕਿਆ, ਮਾਫ ਕਰਨਾ। ਗੁਰੂ ਨੌਵੇਂ ਪਾਤਸ਼ਾਹ ਦਾ ਸ਼ਬਦ ਆ ਵੀ ਜਦੋਂ ਸੁੱਖ ਹੁੰਦਾ ਨਾ, ਬਥੇਰਾ ਤੈਨੂੰ ਘੇਰਾ ਪਾਉਂਦੇ ਨੇ, ਰਿਸ਼ਤੇਦਾਰ ਵੀ ਆ ਕੇ ਬਹਿੰਦੇ ਨੇ, ਆਂਢ ਗੁਆਂਢ ਵੀ, ਧੀਆਂ ਪੁੱਤਰ ਵੀ ਬੜਾ ਦੁਆਲੇ ਦੁਆਲੇ ਰਹਿੰਦੇ ਨੇ। ਪਰ ਜਦੋਂ ਸੰਪਤੀ ਪੂੰਜੀ ਤੇਰੇ ਕੋਲ ਨਹੀਂ ਹੁੰਦੀ, ਫੇਰ ਨਹੀਂ ਕੋਈ ਬਾਤ ਪੁੱਛਦਾ। ਇਹ ਅੱਗੇ ਜਾ ਕੇ ਸ਼ਬਦ ਆਉਣਗੇ। ਇਹਦਾ ਭਾਵ ਅਰਥ ਇਹੀ ਦਿੱਤਾ ਮਹਾਰਾਜ ਨੇ, ਰੇ ਮਨ ਤੇਰੋ ਕੋ ਨਹੀਂ ਖਿੰਚ ਰਹੇ ਖਿੰਚ ਲਏ ਜਿਨ ਭਾਰ। ਜਿਨ੍ਹਾਂ ਦਾ ਭਾਰ ਖਿੱਚੀ ਫਿਰਦਾ ਨਾ, ਤੇਰਾ ਕੋਈ ਨਹੀਂ ਬਣਨਾ ਇਹਨਾਂ ਨੇ। ਦਰਗਾਹ ਦੇ ਵਿੱਚ ਜੀਵ ਆਤਮਾ ਦਾ ਸੰਗੀ ਸਾਥੀ ਪ੍ਰਭੂ ਪਰਮਾਤਮਾ ਦਾ ਨਾਮ ਹੈ। ਅੱਗੇ ਅਗਲੇ ਬੰਦ 'ਚ ਦੱਸਿਆ ਮਹਾਰਾਜ ਨੇ, ਬਿਰਖ ਬਸੇਰੋ ਪੰਖ ਕੋ, ਬਿਰਖ ਬਸੇਰੋ ਪੰਖ ਕੋ ਤੈਸੋ ਇਹ ਸੰਸਾਰ। ਮਹਾਰਾਜ ਕਹਿੰਦੇ ਜਿਵੇਂ ਪੰਛੀਆਂ ਦਾ ਰੁੱਖਾਂ ਤੇ ਬਸੇਰਾ ਹੁੰਦਾ ਹੈ, ਇਸੇ ਤਰ੍ਹਾਂ ਇਹ ਜਗਤ ਦਾ ਵਾਸਾ ਹੈ। ਜਿਵੇਂ ਪੰਛੀ ਦਰਖਤਾਂ ਤੇ ਰਹਿੰਦੇ ਨੇ, ਉਡਾਰੀ ਮਾਰ ਜਾਂਦੇ ਨੇ, ਉੱਡ ਜਾਂਦੇ ਨੇ, ਇਸੇ ਤਰ੍ਹਾਂ ਹੀ ਜਗਤ ਆ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਤੈਂ ਛੱਡ ਕੇ ਚਲੇ ਜਾਣਾ।
ਅਗਲੇ ਬੰਦ 'ਚ ਪਤਾ ਕੀ ਕਹਿੰਦੇ ਨੇ? ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ। ਜਿਹੜੇ ਜੀਵ ਨੇ, ਭੈਣ ਭਾਈ ਨੇ, ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਪੀਣ ਲੱਗ ਗਿਆ, ਉਹਨੂੰ ਹੋਰ ਸਾਰੇ ਰਸ ਵਿਸਰ ਜਾਂਦੇ ਨੇ। ਕਿਸੇ ਵੀ ਕਿਸਮ ਦੇ ਉਹਨੂੰ ਲੋਭ ਲਾਲਚ ਨਹੀਂ ਰਹਿੰਦਾ। ਅੱਗੇ ਮਹਾਰਾਜ ਦੱਸਦੇ ਨੇ, ਨਾਮ ਦੀ ਬਰਕਤ ਨਾਲ ਹੋਰ ਸਾਰੇ ਚਸਕੇ ਉਹਨਾਂ ਨੂੰ ਵਿਛਰ ਜਾਂਦੇ ਹਨ। ਰਸ ਕਹਿ ਲਓ, ਚਸਕੇ, ਰਸ ਇੱਕੋ ਹੀ ਗੱਲ ਹੈ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਔਰ ਮੋਏ ਕਿਆ ਰੋਈਏ ਜੋ ਆਪਾ ਥਿਰ ਨਾ ਰਹਾਏ। ਮਹਾਰਾਜ ਕਿਸੇ ਮਹਾਰਾਜ ਕਹਿੰਦੇ ਕਿਸੇ ਹੋਰ ਦੇ ਮਰਨ ਤੇ ਰੋਣਾ ਤਾਂ ਕੀ ਅਰਥ ਹੈ, ਰੋਣ ਦਾ ਕੀ ਅਰਥ ਹੈ, ਜਦੋਂ ਸਾਡਾ ਆਪਣਾ ਆਪ ਹੀ ਸਦਾ ਟਿਕਿਆ ਨਹੀਂ ਰਹਿ ਹੋਏਗਾ, ਆਪਣਾ ਆਪ ਵੀ ਸਦਾ ਟਿਕਿਆ ਨਹੀਂ ਰਹਿਣਾ। ਜੋ ਉਪਜੇ ਸੋ ਬਿਨਸ ਹੈ, ਦੁੱਖ ਕਰ ਰੋਵੇ ਬਲਾਏ। ਮਹਾਰਾਜ ਕਹਿੰਦੇ ਜੋ ਉਪਜੇ ਸੋ ਬਿਨਸ ਹੈ, ਦੁੱਖ ਕਰ ਰੋਵੇ ਬਲਾਏ। ਮਹਾਰਾਜ ਕਹਿੰਦੇ ਇਹ ਅਟਲ ਨਿਯਮ ਹੈ ਕਿ ਜੋ ਜੋ ਜੀਵ ਜੰਮਦਾ ਹੈ ਉਹ ਨਾਸ ਹੋ ਜਾਂਦਾ ਹੈ, ਫਿਰ ਕਿਸੇ ਦੇ ਮਰਨ ਤੇ ਦੁਖੀ ਹੋ ਹੋ ਕੇ ਰੋਣਾ ਬੇਅਰਥ ਹੈ। ਹਾਂ, ਪਿਆਰ ਹੈ, ਪਰਿਵਾਰ ਦੇ ਜੀਆਂ ਨਾਲ ਪਿਆਰ ਹੈ, ਮਨ ਬੈਰਾਗੀ ਆ, ਬੈਰਾਗ ਤੇ ਪਿਆਰ ਹੈ ਮਹਾਰਾਜ ਕਹਿੰਦੇ, ਪਰ ਹੈ ਬੇਅਰਥ ਹੀ ਹੈ। ਇਹ ਖੇਡ ਕੁਦਰਤ ਦੀ ਜਿਹੜੀ ਬਣਾਈ ਹੈ, ਜੋ ਜੀ ਆਇਆ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਜਦੋਂ ਵਾਰੀ ਆਈ ਆ, ਵਾਰੀ ਮੁਤਾਬਕ ਜਿਵੇਂ ਹੁਣ ਆਪਾਂ ਬੋਲਦੇ ਹਾਂ ਨਾ, ਆ ਭਾਈ ਸਾਹਿਬ ਰੋਜ਼ ਬੋਲਦੇ ਵੀ ਕੱਲ੍ਹ ਨੂੰ ਭਾਈ ਫਲਾਨੇ ਪਰਿਵਾਰ ਵੱਲੋਂ ਦੇਗ ਦੀ ਵਾਰੀ ਹੈ। ਇਸੇ ਤਰ੍ਹਾਂ ਇੱਕ ਵਾਰੀ ਚੱਲ ਰਹੀ ਹੈ ਮਨੁੱਖ ਦੇ ਜੀਵਨ ਦੀ। ਵਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ ਸ਼ਬਦ ਆਪਾਂ ਪੜ੍ਹਦੇ ਹੁੰਦੇ, ਅਰਦਾਸ 'ਚ ਵੀ ਪੜ੍ਹਦੇ ਹਾਂ। ਅੱਗੇ ਮਹਾਰਾਜ ਕਹਿੰਦੇ, ਜਿਹ ਕੀ ਉਪਜੀ ਤਹ ਰਚੀ ਪੀਬਤ ਮਰਦਨ ਲਾਗ। ਗੁਰਮੁਖਾਂ ਦੀ ਸੰਗਤ ਵਿੱਚ ਨਾਮ ਰਸ ਪੀਂਦਿਆਂ ਪੀਂਦਿਆਂ ਉਹਨਾਂ ਦੀ ਆਤਮਾ ਜਿਸ ਪ੍ਰਭੂ ਤੋਂ ਪੈਦਾ ਹੋਈ ਹੈ ਉਸੇ ਵਿੱਚ ਜੁੜੀ ਰਹਿੰਦੀ ਹੈ। ਕਹੇ ਕਬੀਰ ਚੇਤੇ ਚੇਤਿਆ, ਕਹੇ ਕਬੀਰ ਚਿਤ ਚੇਤਿਆ, ਰਾਮ ਸਿਮਰ ਬੈਰਾਗ।
ਮਹਾਰਾਜ ਕਹਿੰਦੇ ਨਾ, ਸ਼ਬਦ ਦਾ ਅਰਥ ਭਾਵ ਅਰਥ ਦੱਸਿਆ ਇਹਨਾਂ ਨੇ ਗੁਰੂ ਮਹਾਰਾਜ ਨੇ। ਮਹਾਰਾਜ ਕਹਿੰਦੇ ਸ਼ਬਦ ਦਾ ਭਾਵ ਸਤਸੰਗ ਵਿੱਚ ਰਹਿ ਕੇ ਨਾਮ ਰਸ ਦੀ ਬਰਕਤ ਨਾਲ ਮਨੁੱਖ ਦਾ ਮਨ ਜਗਤ ਦੇ ਮੋਹ ਵਿੱਚ ਨਹੀਂ ਫਸਦਾ, ਕਿਉਂਕਿ ਇਹ ਸਮਝ ਆ ਜਾਂਦੀ ਹੈ ਕਿ ਇੱਥੇ ਪੰਛੀਆਂ ਵਾਂਗ ਰੈਣ ਬਸੇਰਾ ਹੀ ਹੈ, ਜੋ ਆਇਆ ਹੈ ਉਸਨੇ ਜ਼ਰੂਰ ਚਲੇ ਜਾਣਾ ਹੈ। ਕੱਲ੍ਹ ਆਪਾਂ ਸ਼ਬਦ ਪੜ੍ਹਿਆ ਸੀ ਨਾ ਵੀ ਨਾ ਮੈਨੂੰ ਕੋਈ ਸੁੱਖ ਦੀ ਆਸ ਆ ਅਤੇ ਨਾ ਕੋਈ ਦੁੱਖ ਦਾ ਡਰ ਹੈ। ਇਹ ਵੀ ਪੰਕਤੀ ਆਉਂਦੀ ਹੈ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਇਸ ਤਰ੍ਹਾਂ ਪੰਕਤੀ ਆ, ਜੇ ਮੈਂ ਸਹੀ ਬੋਲ ਸਕਿਆ ਤਾਂ। ਮਹਾਰਾਜ ਕਹਿੰਦੇ ਵੀ ਤੁਸੀਂ ਆਪਣਾ ਮਨੁੱਖਾ ਜੀਵਨ ਦਿੱਤਾ ਤੁਹਾਨੂੰ ਪ੍ਰਭੂ ਪਰਮਾਤਮਾ ਨੇ, ਇਹਨੂੰ ਆਨੰਦਮਈ ਜ਼ਿੰਦਗੀ ਜੀ, ਫਿਕਰਾਂ ਝੋਰਿਆਂ ਤੋਂ ਰਹਿਤ ਹੋ। ਫਿਕਰਾਂ ਝੋਰਿਆਂ ਤੋਂ ਰਹਿਤ ਕਿਵੇਂ ਹੋਏਗਾ? ਜਦੋਂ ਗੁਰੂ ਦਾ ਗਿਆਨ ਪੱਲੇ ਆਏਗਾ, ਪ੍ਰਭੂ ਪਰਮਾਤਮਾ ਦਾ ਨਾਮ ਬੰਦਗੀ ਪੱਲੇ ਹੋਏਗੀ। ਕਿਉਂਕਿ ਆਪਾਂ ਨੂੰ ਦਸ਼ਮੇਸ਼ ਪਿਤਾ ਜੀ ਤੋਂ ਲਾ ਕੇ, ਗੁਰੂ ਅਰਜਨ ਸਾਹਿਬ ਜੀ ਤੋਂ ਲਾ ਕੇ ਦਸ਼ਮੇਸ਼ ਪਿਤਾ ਅਤੇ ਹੋਰ ਸਿੰਘ ਸਿੰਘਣੀਆਂ ਦੇ ਇਤਿਹਾਸ ਤੋਂ ਆਪਾਂ ਪੜ੍ਹਿਆ ਸੁਣਿਆ ਜਿਨ੍ਹਾਂ ਨੇ, ਆਪਾਂ ਨੂੰ ਪਤਾ ਵੀ ਗੁਰੂ ਦਵੇਸ਼ ਦਸ਼ਮੇਸ਼ ਪਿਤਾ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜ਼ੋਰਾਵਰ ਸਿੰਘ ਦੀਆਂ ਲਾਸ਼ਾਂ ਕੋਲ ਦੀ ਅਤੇ ਪੁੱਤਰਾਂ ਨਾਲੋਂ ਪਿਆਰੇ ਸਿੰਘ ਸਿੰਘ ਸ਼ਹੀਦ ਹੋਇਆਂ ਦੀਆਂ ਲਾਸ਼ਾਂ ਕੋਲ ਦੀ ਮੈਦਾਨੇ ਜੰਗ ਵਿੱਚ ਦੀ ਲੰਘ ਕੇ ਆਏ ਨੇ। ਕਿਉਂਕਿ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਨਾਮ ਦਾ ਰੂਪ ਹੀ ਹੈ ਦਸ਼ਮੇਸ਼ ਪਿਤਾ ਜੀ, ਉਹਨਾਂ ਨੇ ਆਪਾਂ ਨੂੰ ਸਮਝਾਉਣਾ ਕੀਤਾ। ਇਸ ਤਰ੍ਹਾਂ ਆਪਾਂ ਫਰਜ਼ ਆਪਣੇ ਨਿਭਾਉਣੇ ਨੇ। ਠੀਕ ਹੈ, ਸਮਾਂ ਆਇਆ, ਸ਼ਹੀਦੀਆਂ ਪਾਤੀਆਂ, ਜਨਮ ਹੋਇਆ, ਉਹਨਾਂ ਦਾ ਪਾਲਣ ਪੋਸ਼ਣ ਕੀਤਾ, ਆਪਾਂ ਵੀ ਸਾਰੇ ਕਰਦੇ ਹਾਂ, ਪਸ਼ੂ ਪੰਛੀ ਵੀ ਕਰਦੇ ਨੇ, ਪਰ ਮੇਨ ਜ਼ਿੰਦਗੀ ਦਾ ਮਨੋਰਥ ਹੈ ਪ੍ਰਭੂ ਪਰਮਾਤਮਾ ਦੀ ਬੰਦਗੀ। ਇਹੀ ਗੁਰਬਾਣੀ ਸਮਝਾਉਂਦੀ ਆ। ਗੁਰਬਾਣੀ ਕੋਈ ਜਾਦੂ ਟੂਣਾ ਨਹੀਂ ਹੈ ਜੀ, ਗੁਰਬਾਣੀ ਜੀਵਨ ਜਾਂਚ ਹੈ, ਮਨੁੱਖ ਨੂੰ ਜੀਣਾ ਸਿਖਾਉਂਦੀ ਹੈ। ਜਦੋਂ ਮਹਾਰਾਜ ਕਹਿੰਦੇ ਨਾ, ਭਗਤ ਕਬੀਰ ਜੀ ਆਖਦੇ ਹਨ, ਜਿਨ੍ਹਾਂ ਨੇ ਆਪਣੇ ਮਨ ਵਿੱਚ ਪ੍ਰਭੂ ਨੂੰ ਯਾਦ ਕੀਤਾ ਹੈ, ਪ੍ਰਭੂ ਨੂੰ ਸਿਮਰਿਆ ਹੈ, ਉਹਨਾਂ ਦੇ ਅੰਦਰ ਜਗਤ ਵੱਲੋਂ ਨਿਰਮੋਹਤਾ ਪੈਦਾ ਹੋ ਜਾਂਦੀ ਹੈ। ਨਿਰਮੋਹਤਾ ਦਾ ਮਤਲਬ ਹੈ ਵਾ ਮੋਹ ਨਹੀਂ ਹੁੰਦਾ। ਹਾਂ, ਸੁੱਖ ਸਹੂਲਤਾਂ ਪ੍ਰਭੂ ਪਰਮਾਤਮਾ ਨੇ ਦਿੱਤੀਆਂ, ਉਹਨਾਂ ਦਾ ਆਨੰਦ ਆਪਾਂ ਲੈਣਾ ਹੀ ਆ। ਸੋਹਣੇ ਪ੍ਰਭੂ ਪਰਮਾਤਮਾ ਨੇ ਮਕਾਨ ਰਹਿਣ ਵਾਸਤੇ ਦਿੱਤੇ ਨੇ, ਸੋਹਣੇ ਲੀੜੇ ਕੱਪੜੇ ਪਾਉਣ ਵਾਸਤੇ ਦਿੱਤੇ ਨੇ, ਸੋਹਣਾ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਦਿੱਤਾ, ਸੁੱਖ ਸਹੂਲਤਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ। ਪਰ ਸੁੱਖ ਚੀਜ਼ ਅਲੱਗ ਆ ਅਤੇ ਸਹੂਲਤ ਅਲੱਗ ਹੈ।
ਹਰੇਕ ਬਈ ਜਿੰਨੀਆਂ ਬਈ ਬਹੁਤੀਆਂ ਸਹੂਲਤਾਂ ਹੋਣ ਦੇ ਕਾਰਨ ਵੀ ਸੁੱਖ ਨਹੀਂ ਹੁੰਦਾ। ਸੁੱਖ ਤਾਂ ਅੰਦਰੋਂ ਹੋਣਾ ਅਤੇ ਸਹੂਲਤਾਂ ਭਾਵੇਂ ਘੱਟ ਹੋਣ। ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਘਰ ਵਿੱਚ ਵੱਸਦਾ ਨਾ, ਗੁਰੂ ਦਾ ਸਿਧਾਂਤ ਹੈ, ਅਤੇ ਅੰਦਰੋਂ ਜੀਵਨ ਸੁਖੀ ਆ, ਮਨ ਸੁਖੀ ਆ, ਤਾਂ ਸਹੂਲਤਾਂ ਭਾਵੇਂ ਘੱਟ ਹੋਣ ਕੋਈ ਪਰਵਾਹ ਨਹੀਂ। ਦੇਖਦੇ ਹੀ ਆ, ਆਹ ਫੁੱਟਪਾਥ 'ਤੇ ਸੌਣ ਵਾਲੇ ਵੀ ਆਨੰਦ ਵਿੱਚ ਹੁੰਦੇ ਨੇ, ਹੱਸਦੇ ਹੁੰਦੇ ਨੇ। ਫੁੱਟਪਾਥ 'ਤੇ ਸੌਣ ਵਾਲੇ, ਕਈ ਸੋਹਣੇ ਮਹਿਲਾਂ ਕਮਰਿਆਂ ਵਿੱਚ, ਕੋਠੀਆਂ ਵਿੱਚ ਰਹਿਣ ਵਾਲੇ ਵੀ ਦੁਖੀ ਨੇ, ਕਿਉਂਕਿ ਸਹੂਲਤਾਂ ਤਾਂ ਹੋ ਗਈਆਂ, ਅੰਦਰੋਂ ਮਨ ਸੁਖੀ ਨਹੀਂ। ਅੰਦਰੋਂ ਮਨ ਸੁਖੀ ਹੋਣਾ, ਗੁਰੂ ਦੇ ਗਿਆਨ ਨੇ ਸੁਖੀ ਕਰਨਾ, ਪ੍ਰਭੂ ਪਰਮਾਤਮਾ ਦਾ ਨਾਮ ਵਸੇਗਾ ਜਦੋਂ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਰਾਗ ਗੌੜੀ ਪੰਥ ਨਿਹਾਰੇ ਕਾਮਨੀ, ਲੋਚਨ ਭਰੀ ਲੈ ਸੁਆਸਾ। ਉਹ ਸਾਸਾ। ਮਹਾਰਾਜ ਕਹਿੰਦੇ ਨਾ, ਜਿਵੇਂ ਪਰਦੇਸ ਗਏ ਪਤੀ ਦੀ ਉਡੀਕ ਵਿੱਚ ਇਸਤਰੀ ਉਸ ਦਾ ਰਾਹ ਤੱਕਦੀ ਹੈ, ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹਨ ਅਤੇ ਉਹ ਉੱਭੇ ਸਾਹ ਲੈ ਰਹੀ ਹੈ, ਉੱਭੇ ਹੌਂਕੇ ਜਿਹੇ ਜਿਹਨੂੰ ਕਹਿੰਦੇ ਆਪਾਂ, ਉਡੀਕ ਵਿੱਚ। ਜਿਵੇਂ ਪਰਦੇਸੀ ਪਤੀ ਨੂੰ ਇਸਤਰੀ ਉਡੀਕਦੀ ਹੈ, ਮਹਾਰਾਜ ਕਹਿੰਦੇ ਔਰ ਨਾ ਭੀਜੇ ਪੱਗ ਨਾ ਖਿਸੇ ਹਰ ਦਰਸ਼ਨ ਕੀ ਆਸਾ। ਮਹਾਰਾਜ ਕਹਿੰਦੇ ਜਿਵੇਂ ਜੀਵ, ਜਿਵੇਂ ਇਸਤਰੀ ਆਪਣੇ ਪਰਦੇਸੀ ਪਤੀ ਨੂੰ ਉਡੀਕ ਪਤੀ ਨੂੰ ਉਡੀਕਦੀ ਹੈ, ਔਂਸੀਆਂ ਭਰਦੀ ਹੈ, ਇਸੇ ਤਰ੍ਹਾਂ ਕਿਤੇ ਤੇਰਾ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਹੋਵੇ, ਤੂੰ ਵੀ ਜੀਵ ਉਸ ਪ੍ਰਭੂ ਪਰਮਾਤਮਾ ਦੀ ਉਡੀਕ ਕਰੇ ਵੀ ਕਦੋਂ ਮੇਰੇ ਹਿਰਦੇ ਘਰ ਵਿੱਚ ਵਸੇ ਪ੍ਰਭੂ ਪਰਮਾਤਮਾ ਆ ਕੇ। ਮਹਾਰਾਜ ਕਹਿੰਦੇ ਰਾਹ ਤੱਕਦਿਆਂ ਉਸ ਦਾ ਦਿਲ ਰੱਜਦਾ ਨਹੀਂ, ਪੈਰ ਖਿਸਕਦਾ ਨਹੀਂ, ਭਾਵ ਖਲੋਤੀ ਖਲੋਤੀ ਥੱਕਦੀ ਨਹੀਂ। ਇਸੇ ਤਰ੍ਹਾਂ ਹਾਲਤ ਹੁੰਦੀ ਹੈ ਉਸ ਬਿਰਹੀ, ਬਿਰਹੀ ਦਾ ਮਤਲਬ ਆ ਜਿਹਦਾ ਵਿਛੋੜਾ, ਜਿਹੜਾ ਵਿਛੋੜਾ ਪ੍ਰਭੂ ਪਰਮਾਤਮਾ ਦਾ ਵਿਛੋੜੇ ਨੂੰ ਮਹਿਸੂਸ ਕਰਦੀ ਹੈ ਜੀ ਜੀਵ ਇਸਤਰੀ, ਵੀ ਮੈਂ ਜੀਵ ਇਸਤਰੀ ਜਿਹੜੀ ਪ੍ਰਭੂ ਪਰਮਾਤਮਾ ਨਾਲੋਂ ਵਿਛੋੜੇ ਦਾ ਅਹਿਸਾਸ ਕਰਦੀ ਹੈ, ਉਸ ਨੂੰ ਉਡੀਕਦੀ ਹੈ ਵੀ ਮੈਨੂੰ ਕਿਤੋਂ ਨਾ ਕਿਤੋਂ ਪ੍ਰਭੂ ਪਰਮਾਤਮਾ ਦਾ ਨਾਮ ਮਿਲੇ। ਅਤੇ ਮਿਲਣਾ ਕਿੱਥੋਂ ਆ? ਨਾਮ ਬਾਣੀ ਨਾਲ ਜੁੜ ਕੇ। ਬਹੁਤ ਸੌਖਾ ਕੰਮ ਹੈ। ਮਹਾਰਾਜ ਨੇ ਉਦਾਹਰਣਾ ਦਿੱਤੀ ਹੈ ਇੱਕ ਇਸਤਰੀ ਦੀ, ਵੀ ਜਿਵੇਂ ਇਸਤਰੀ ਆਪਦੇ ਪਰਦੇਸੀ ਪਤੀ ਨੂੰ ਉਡੀਕਦੀ ਆ, ਔਂਸੀਆਂ ਭਰਦੀ ਆ, ਰਾਹ ਤੱਕਦੀ ਆ, ਖੜ੍ਹੀ ਰਹਿੰਦੀ ਆ, ਥੱਕਦੀ ਨਹੀਂ, ਇਸੇ ਤਰ੍ਹਾਂ ਹੀ ਜੀਵ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਸ ਰੱਖ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਉੱਡੋ ਨਾ ਕਾਗਾ ਕਾਰੇ, ਬੇਗ ਮਲੀਜੇ ਆਪਣੇ RAM ਪਿਆਰੇ। ਮਹਾਰਾਜ ਕਹਿੰਦੇ ਵਿਛੜੀ ਬਹਿਬਲ ਨਾਰ ਵਾਂਗ ਹੀ ਬੈਰਾਗਣ ਜੀਵ ਇਸਤਰੀ ਆਖਦੀ ਹੈ, ਹੇ ਕਾਲੇ ਕਾਂ ਉੱਡ, ਮੈਂ ਸਦਕੇ ਜਾਵਾਂ। ਬੇਗ ਮਲੀਜੇ ਆਪਣੇ RAM ਪਿਆਰੇ, ਭਲਾ ਜੇ ਮੈਂ ਆਪਣੇ ਪਿਆਰੇ ਪ੍ਰਭੂ ਨੂੰ ਛੇਤੀ ਮਿਲ ਪਵਾਂ। ਪਹਿਲਾਂ ਨਾ ਇੱਕ ਕਹਾਵਤ ਜੀ ਮੈਂ ਸੁਣਦਾ ਹੁੰਦਾ ਸੀ, ਨਾ ਕੋਈ ਫੋਨ ਹੁੰਦਾ ਸੀ, ਚਿੱਠੀ ਪੱਤਰ ਤਾਂ ਹੁੰਦੇ ਸੀ। ਕਾਂ ਨੂੰ ਉਡਾਉਣਾ ਵੀ ਜੇ ਕਾਂ ਬੋਲਦਾ ਨਾ ਬਨੇਰੇ 'ਤੇ, ਤਾਂ ਉਹਨੂੰ ਕਹਿਣਾ ਉੱਡ ਵੇ ਕਾਂਗਾ ਕਾਲਿਆ। ਵੀ ਜੇ ਤਾਂ ਉਹਨੇ ਉੱਡ ਜਾਣਾ ਫੇਰ ਤਾਂ ਜਿਹੜੇ ਦੀ ਉਡੀਕ ਹੋਣੀ ਆਉਣ ਦੀ, ਆਪਣੇ ਪਿਆਰੇ ਦੇ ਘਰ ਵਿੱਚ ਆਉਣ ਦੀ ਉਡੀਕ ਹੋਣੀ, ਜੇ ਤਾਂ ਕਾਂ ਉੱਡ ਗਿਆ ਤਾਂ ਇਹ ਹਿਸਾਬ ਲਾ ਲੈਣਾ ਵੀ ਆਉਣ ਵਾਲਾ ਕੋਈ। ਇਹ ਇੱਕ ਕਹਾਣੀ ਜੀ ਆ, ਮਤਲਬ ਮੈਂ ਦੇਖਿਆ ਵੀ ਪ੍ਰੈਕਟੀਕਲ ਵੀ ਆ ਮੇਰਾ, ਮੈਂ ਸੁਣਦਾ ਰਿਹਾ ਗੱਲ ਇਹ, ਅਸੀਂ ਵੀ ਕਹਿੰਦੇ ਰਹੇ ਹਾਂ, ਉੱਡ ਵੇ ਕਾਵਾਂ ਮੇਰਾ ਮਾਮਾ ਆਉਂਦਾ, ਮੇਰੀ ਭੂਆ ਆਉਂਦੀ ਆ, ਇਸ ਤਰ੍ਹਾਂ ਪਿਆਰ ਦੇ ਵਿੱਚ, ਕਿਉਂਕਿ ਪਿਆਰ ਬਹੁਤ ਸੀ। ਇਸੇ ਤਰ੍ਹਾਂ ਕਰੇ ਜੀਵ ਆਤਮਾ ਪ੍ਰਭੂ ਪਰਮਾਤਮਾ ਨਾਲ ਪਿਆਰ ਪਾ ਲਵੇ ਤਾਂ ਉਹ ਵੀ ਜ਼ਰੂਰ ਆਏਗਾ ਹਿਰਦੇ ਘਰ ਵਿੱਚ। ਅੱਗੇ ਕਹੇ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੇ। ਮਹਾਰਾਜ ਕਹਿੰਦੇ ਕਬੀਰ ਜੀ ਆਖਦਾ ਹੈ, ਜਿਵੇਂ ਪਰਦੇਸ ਗਏ ਪਤੀ ਦਾ ਰਾਹ ਤੱਕਦੀ ਨਾਰ ਵਿਛੋੜੇ ਵਿੱਚ ਅਵਸਥਾ ਵਿੱਚ ਤਰਲੇ ਲੈਂਦੀ ਹੈ, ਬਿਰਹੋ ਵਿੱਚ ਬਿਹਰੋਂ ਅਵਸਥਾ ਵਿੱਚ ਤਰਲੇ ਲੈਂਦੀ ਹੈ, ਤਿਵੇਂ ਹੀ ਜ਼ਿੰਦਗੀ ਦਾ ਅਸਲੀ ਦਰਜਾ ਹਾਸਲ ਕਰਨ ਲਈ ਪ੍ਰਭੂ ਦੀ ਭਗਤੀ ਕਰਨੀ ਚਾਹੀਦੀ ਹੈ। ਉਵੇਂ ਏਕ ਆਧਾਰ ਨਾਮ ਨਰੈਣ ਰਸਨਾ ਰਾਮ ਰਵੀਜੈ। ਇਹਦਾ ਅਰਥ ਦੱਸਿਆ ਸ਼ਬਦ ਦਾ। ਅਸਲ ਜੀਵਨ ਉਹਨਾਂ ਨੂੰ ਮਿਲਿਆ ਹੈ ਜਿਨ੍ਹਾਂ ਨੂੰ ਪ੍ਰਭੂ ਦੀ ਯਾਦ ਦੀ ਲਟਕ ਲੱਗ ਗਈ ਹੈ। ਅਸਲ ਜੀਵਨ ਉਹਨਾਂ ਨੂੰ ਮਿਲਿਆ ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਚਾਹਤ ਪੈਦਾ ਹੋ ਗਈ, ਜਾਂ ਪਿਆਸ ਕਹਿ ਲਓ, ਆਪਣੇ ਵਾਲੀ ਭਾਸ਼ਾ ਕਹਿ ਲਓ ਵੀ ਜਿਹਨੂੰ ਪਿਆਸ ਲੱਗ ਗਈ। ਅਸਲ ਜੀਵਨ ਉਹਨਾਂ ਦਾ ਮਹਾਰਾਜ ਕਹਿੰਦੇ। ਤੇ ਜੋ ਉਸ ਦੇ ਦੀਦਾਰ ਲਈ ਇਉਂ ਤੜਫਦੇ ਹਨ ਜਿਵੇਂ ਪਰਦੇਸ ਗਏ ਪਤੀ ਦੀ ਉਡੀਕ ਵਿੱਚ ਰਾਹ ਤੱਕਦੀ ਨਾਰ ਬਨੇਰੇ ਤੋਂ ਕਾਂ ਉਡਾਉਂਦੀ ਹੈ। ਨੋਟ, ਕਿਸੇ ਅਤਿ ਪਿਆਰੇ ਦੀ ਉਡੀਕ ਵਿੱਚ ਔਂਸੀਆਂ ਪਾਉਂਦੀ ਹੈ, ਪਾਉਂਦੀਆਂ ਹਨ, ਲਕੀਰਾਂ ਪਾ ਪਾ ਕੇ, ਲਕੀਰਾਂ ਪਾ ਪਾ ਕੇ ਵੇਖਦਾ ਹੈ ਕਿ ਔਂਸੀ ਰਾਹੀਂ ਦਿੰਦੀ ਹੈ ਸੁਨੇਹਾ। ਠੀਕ ਹੈ ਜੀ। ਮਹਾਰਾਜ ਕਹਿੰਦੇ ਹਨੇਰੇ 'ਤੇ ਆ ਬਨੇਰੇ 'ਤੇ ਆ ਬੈਠੇ ਕਾਂ ਨੂੰ ਆਖੀਦਾ, ਹੇ ਕਾਵਾਂ ਉੱਡ, ਮੇਰੇ ਪਿਆਰੇ, ਮੇਰਾ ਪਿਆਰਾ ਆ ਰਿਹਾ ਹੈ।
ਕਿ ਨਹੀਂ, ਜੇ ਕਾਂ ਉੱਡ ਜਾਏ ਤਾਂ ਸਮਝੀਦਾ ਹੈ ਕਿ ਉਹ ਆਏਗਾ, ਜਿਵੇਂ ਆਪਾਂ ਪਹਿਲਾਂ ਗੱਲ ਕਰ ਲਈ। ਇਹ ਸ਼ਬਦ ਦਾ ਭਾਵ ਦੱਸਿਆ ਮਹਾਰਾਜ ਨੇ ਵੀ ਜਿਸ ਤਰ੍ਹਾਂ ਸਾਨੂੰ ਆਪਣੇ ਸਕੀ ਸਕੇ ਸੰਬੰਧੀ ਦੀ ਉਡੀਕ ਆ, ਇਸੇ ਤਰ੍ਹਾਂ ਕਿਤੇ ਪ੍ਰਭੂ ਪਰਮਾਤਮਾ ਦੀ ਉਡੀਕ ਹੋ ਜਾਏ ਸਾਡੇ ਜੀਵ ਆਤਮਾ ਨੂੰ, ਉਹ ਵੀ ਆ ਵਸੇਗਾ ਇੱਕ ਦਿਨ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਪ੍ਰਭੂ ਦੇ ਨਾਮ ਦਾ ਹੀ ਇੱਕ ਆਸਰਾ ਹੋਣਾ ਚਾਹੀਦਾ ਹੈ ਤੇ ਜੀਭ ਨਾਲ ਉਸ ਨੂੰ ਯਾਦ ਕਰਨਾ ਚਾਹੀਦਾ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਰਾਗ ਗੌੜੀ ਆਸ ਪਾਸ ਘਨ ਤੁਲਸੀ ਕਾ ਬਿਰਬਾ, ਮਾਝ ਬਨਾ ਰਸ ਗਾਊ, ਓ ਆਕਾਸ਼ ਰੂਪ ਦੇਖ ਮੋਹੀ ਗੁਆਰਨ, ਮੋਹ ਕੋ ਛੋੜਨਾ ਆਓ ਨਾ ਜਾਊ ਰੇ। ਮਹਾਰਾਜ ਕਹਿੰਦੇ ਨਾ, ਜਿਸ ਕ੍ਰਿਸ਼ਨ ਜੀ ਦੇ ਆਸੇ-ਪਾਸੇ ਤੁਲਸੀ ਦੇ ਸੰਘਣੇ ਬੂਟੇ ਸਨ ਅਤੇ ਜੋ ਤੁਲਸੀ ਦੇ ਜੰਗਲ ਵਿੱਚ ਪ੍ਰੇਮ ਨਾਲ ਗਾਂ ਗਾ ਰਿਹਾ ਸੀ ਗਾ ਰਿਹਾ ਸੀ, ਤੇ ਮਹਾਰਾਜ ਕਹਿੰਦੇ ਉਸ ਦਾ ਦਰਸ਼ਨ ਕਰਕੇ ਗੋਲਕ ਦੀ ਗਵਾਲਣ ਮੋਹੀ ਗਈ ਤੇ ਆਖਣ ਲੱਗੀ, ਹੇ ਪ੍ਰੀਤਮ, ਮੈਨੂੰ ਛੱਡ ਕੇ ਕਿਸੇ ਹੋਰ ਥਾਂ ਨਾ ਆਈ ਜਾਈਂ। ਜਿਸ ਤਰ੍ਹਾਂ ਉਹ ਗਵਾਲਣ ਕਹਿੰਦੀ ਆ ਵੀ ਹੇ ਪ੍ਰਭੂ ਪਰਮਾਤਮਾ, ਤੂੰ ਮੈਨੂੰ ਛੱਡ ਕੇ ਨਾ ਕਿਤੇ ਹੋਰ ਕਿਤੇ ਆਈ ਜਾਈਂ ਨਾ, ਵੀ ਮੇਰਾ ਤੇਰੇ ਬਿਨਾਂ ਜੀਅ ਨਹੀਂ ਲੱਗਣਾ। ਇਸ ਤਰ੍ਹਾਂ ਕਿਤੇ ਗੁਰਮੁਖ ਪਿਆਰੋ ਆਪਣੀ ਵੀ ਬਿਰਤੀ ਬਣ ਜੇ ਵੀ ਹੇ ਗੁਰੂ, ਤੇਥੋਂ ਬਿਨਾਂ ਨਹੀਂ ਮੇਰਾ ਸਰਨਾ। ਗੁਰੂ ਦਾ ਤਾਂ ਸਰਦਾ, ਲੋੜ ਆਪਾਂ ਨੂੰ ਆ ਗੁਰੂ ਦੀ, ਗੁਰੂ ਦੇ ਗਿਆਨ ਦੀ ਲੋੜ ਆਪਾਂ ਨੂੰ ਆ, ਨਾਮ ਦੀ ਬਾਣੀ ਦੀ ਜ਼ਰੂਰਤ ਆਪਾਂ ਨੂੰ ਆ, ਮਨੁੱਖ ਨੂੰ। ਕਿਉਂਕਿ ਉਹ ਤਾਂ ਗੁਰਬਾਣੀ ਵਿੱਚ ਆਪਾਂ ਰਹਿਰਾਸ ਵਿੱਚ ਪੜ੍ਹਦੇ ਹੁੰਦੇ ਆ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਉਹਦੀ ਆਪਾਂ ਸਿਫਤ ਸਲਾਹ ਕਰਦੇ ਰਹਾਂਗੇ ਦਿਨ ਰਾਤ ਤਾਂ ਉਹਨੇ ਵੱਡਾ ਨਹੀਂ ਹੋਣਾ, ਜੇ ਨਾ ਕਰਾਂਗੇ ਤਾਂ ਉਹਨੇ ਘਟ ਨਹੀਂ ਜਾਣਾ, ਉਹ ਤਾਂ ਪੂਰੇ ਦਾ ਪੂਰਾ ਰਹੇਗਾ। ਤੇ ਵਾਧਾ ਘਾਟਾ ਆਪਣੀ ਜ਼ਿੰਦਗੀ ਵਿੱਚ ਆਏਗਾ ਜ਼ਰੂਰ। ਜੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਾਂਗੇ ਤਾਂ ਸਾਡੀ ਜ਼ਿੰਦਗੀ ਵਿੱਚ ਵਾਧਾ ਹੋਏਗਾ, ਜੀਵਨ ਜੀਣ ਦੀ ਜਾਂਚ ਹੋਏਗੀ, ਤਾਂ ਜੀਵ ਆਤਮਾ ਲੇਖੇ ਲੱਗ ਜਾਏਗੀ, ਚੁਰਾਸੀ ਦੇ ਗੇੜ ਚੋਂ ਬਚ ਜਾਏਗੀ। ਨਹੀਂ ਹੋਰ ਜਿਵੇਂ ਕੋਈ ਡਰਾਇਆ ਜਾਂਦਾ, ਤਪਦੇ ਕੜਾਹਿਆਂ ਵਿੱਚ ਸਿੱਟਿਆ ਜਾਏਗਾ ਜੀ, ਨਰਕਾਂ ਦੇ ਕੁੰਡਾਂ ਵਿੱਚ ਸਿੱਟਿਆ ਜਾਏਗਾ ਜੀ। ਨਰਕ ਦੇ ਕੁੰਡ ਤੇ ਤਪਦੇ ਕੜਾਹੇ ਇਹੀ ਨੇ ਜਿਹੜੇ ਕਿ ਚੁਰਾਸੀ ਦੇ ਗੇੜ ਵਿੱਚ ਚਲੇ ਗਏ। ਜਦੋਂ ਹੁਣ ਨਰਕ ਦਾ ਕੁੰਡ ਜਿਹਨੂੰ ਕਹਿੰਦੇ ਆ, ਉੱਥੇ ਉਹ ਜੀਵ ਜਿਹੜੇ ਗਟਰ ਦੇ ਵਿੱਚ ਆ, ਉਹ ਨਰਕ ਦੇ ਕੁੰਡ ਵਿੱਚ ਨੇ।
ਇਸੇ ਤਰ੍ਹਾਂ ਜਿਹੜੇ ਨਰਕ ਦੇ ਕੁੰਡ ਤਪਦੇ ਕੜਾਹੇ, ਇਹੀ ਆ ਵੀ ਚੁਰਾਸੀ ਜੂਨ ਵਿੱਚ ਜਾ ਪੈਣਾ ਮਨੁੱਖ ਦੇ ਜੀਵ ਨੇ। ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ ਤੇ ਮਨੁੱਖ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ ਸਰੀਰ ਕਰਕੇ, ਬੀਬੀ ਆ ਚਾਹੇ ਭਾਈ ਹੈ, ਮਨੁੱਖ ਹੀ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ। ਮਨੁੱਖੇ ਜੀਵਨ ਦੇ ਵਿੱਚ ਜੇ ਜੀਵ ਆਤਮਾ ਪ੍ਰਭੂ ਪਰਮਾਤਮਾ ਦੀ ਬੰਦਗੀ ਦੇ ਨਾਲ ਜੁੜੀ ਰਹੇ, ਗੁਰੂ ਸਿਧਾਂਤ ਤੇ ਚੱਲਦਾ ਰਹੇ, ਤਾਂ ਜੀਵਨ ਸਫਲ ਹੋ ਜਾਏਗਾ, ਮਰਨ ਜੰਮਣ ਕੱਟਿਆ ਜਾਏਗਾ। ਕਿਉਂਕਿ ਗੁਰਬਾਣੀ ਵਿੱਚ ਪੰਕਤੀਆਂ ਏ ਵੀ ਮਰਨਾ ਜੰਮਣਾ ਕੱਟਦੀ ਹੈ ਗੁਰਬਾਣੀ। ਕੱਟਦੀ ਕਦੋਂ ਆ? ਜਦੋਂ ਗੁਰਬਾਣੀ ਨੂੰ ਸੁਣ ਕੇ ਅਸੀਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਾਂਗੇ ਗੁਰਬਾਣੀ ਦੇ ਬਚਨ। ਜਿਵੇਂ ਭੂਮੀਏ ਚੋਰ ਨੇ ਤਿੰਨ ਬਚਨ ਮੰਨੇ ਸੀ। ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਗਏ ਤੇ ਭੂਮੀਏ ਚੋਰ ਨੂੰ ਵੀ ਮਿਲੇ, ਸੱਜਣ ਠੱਗ ਨੂੰ ਵੀ ਮਿਲੇ, ਕੌਡੇ ਰਾਖਸ਼ ਨੂੰ ਵੀ ਮਿਲੇ। ਉਹਨਾਂ ਨੇ ਲੱਭਿਆ ਜਾ ਕੇ ਜਿਹੜੇ ਮਾੜੇ ਕੰਮ ਕਰਦੇ ਸੀ, ਉਹਨਾਂ ਵਿੱਚੋਂ ਲੱਭਿਆ ਵੀ ਸਾਰੇ ਥਾਵਾਂ ਤੇ। ਜੇ ਹੁਣ ਆਪਾਂ ਕਹੀਏ ਵੀ ਸਾਨੂੰ ਕੋਈ ਗ੍ਰੰਥੀ ਮਿਲੇ ਜਾਂ ਕੋਈ ਮੌਲਵੀ ਮਿਲੇ ਜਾਂ ਕੋਈ ਮਤਲਬ ਆਪਾਂ ਨੂੰ ਪੁਜਾਰੀ ਚਾਹੀਦਾ, ਉਹ ਆਪਾਂ ਨੂੰ ਕਿੱਥੋਂ ਲੱਭੇਗਾ ਜੀ? ਗਿਆਨੀ ਗੁਰਦੁਆਰੇ ਚੋਂ ਮਿਲ ਜਾਏਗਾ, ਪੁਜਾਰੀ ਮੰਦਰ ਚੋਂ ਮਿਲ ਜਾਏਗਾ ਤੇ ਮੌਲਵੀ ਮਸੀਤ ਚੋਂ ਮਿਲ ਜੂ। ਪਰ ਗੁਰੂ ਨਾਨਕ ਸਾਹਿਬ ਨਾ ਤਾਂ ਗੁਰਦੁਆਰੇ 'ਚ ਲੱਭਣ ਗਏ, ਨਾ ਮੰਦਰ 'ਚ ਲੱਭਣ ਗਏ, ਨਾ ਮਸੀਤਾਂ 'ਚ ਲੱਭਣ ਗਏ ਨੇ। ਉਹ ਤਾਂ ਰਾਖਸ਼ਾਂ 'ਚੋਂ ਲੱਭਣ ਗਏ ਨੇ ਗਿਆਨੀਆਂ ਨੂੰ, ਤੇ ਲੱਭੇ ਖੜੇ ਕਰੇ ਗਿਆਨੀ। ਕੋਡਾ ਰਾਖਸ਼ ਵੀ ਗਿਆਨੀ ਬਣ ਗਿਆ ਸੀ ਤੇ ਸੱਜਣ ਠੱਗ ਵੀ ਤੇ ਭੂਮੀਆਂ ਚੋਰ ਵੀ। ਭੂਮੀਏ ਕੋਲੇ ਜਦੋਂ ਗਏ ਤੇ ਜਾ ਕੇ ਜਦੋਂ ਦੇਖਿਆ ਤੇ ਭੂਮੀਆਂ ਚੋਰੀ ਚੋਰ ਵੀ ਬਹੁਤ ਵੱਡਾ ਸੀ ਤੇ ਆਏ ਗਏ ਦੀ ਸੇਵਾ ਵੀ ਕਰਦਾ ਸੀ। ਜਦੋਂ ਬਾਈ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਗਏ ਤੇ ਗਹਿਰੀ ਅੱਖ ਨਾਲ ਦੇਖਿਆ ਸਤਿਗੁਰਾਂ ਨੇ ਤੇ ਭੂਮੀਏ ਨੇ ਆਓ ਭਗਤ ਕੀਤੀ, ਮਹਾਰਾਜ ਜਲ ਛਕੋ ਜੀ। ਮਹਾਰਾਜ ਚੁੱਪ ਰਹੇ। ਮਹਾਰਾਜ ਦੁੱਧ ਛਕਾਵਾਂ ਕਿ ਪ੍ਰਸ਼ਾਦਾ ਪਾਣੀ ਛਕੋਗੇ? ਗੁਰੂ ਮਹਾਰਾਜ ਗਹਿਰੀ ਅੱਖ ਨਾਲ ਦੇਖਦੇ ਰਹੇ ਤੇ ਭੂਮੀਆਂ ਦੇ ਪੈਰ ਥਿਰਕ ਗਏ ਵੀ ਜਾਂ ਤਾਂ ਇਹ ਸਰਕਾਰੀ ਬੰਦੇ ਨੇ ਤੇ ਜਾਂ ਕੁਛ ਇਹ ਸਾਰਾ ਕੁਛ ਜਾਣਦੇ ਨੇ। ਕਹਿੰਦੇ ਮਹਾਰਾਜ ਤੁਸੀਂ ਜਵਾਬ ਨਹੀਂ ਦਿੱਤਾ ਵੀ ਪ੍ਰਸ਼ਾਦਾ ਪਾਣੀ ਛਕਾਵਾਂ ਕਿ ਦੁੱਧ ਛਕੋਗੇ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭੂਮੀਆਂ ਕੰਮ ਕੀ ਕਰਦਾ? ਜਦੋਂ ਗੁਰੂ ਨਾਨਕ ਸਾਹਿਬ ਨੇ ਇਹ ਪੁੱਛਿਆ ਵੀ ਭੂਮੀਆਂ ਕੰਮ ਕੀ ਕਰਦਾ, ਤੇ ਭੂਮੀਆਂ ਦੇ ਹੱਥ ਜੁੜ ਗਏ ਭੂਮੀਆਂ ਦੇ ਤੇ ਸੱਚ ਬੋਲਤਾ। ਕਹਿੰਦੇ ਮਹਾਰਾਜ ਵੀ ਕੰਮ ਤਾਂ ਮੈਂ ਚੋਰੀ ਕਰਦਾ। ਕਹਿੰਦੇ ਫਿਰ ਭੂਮੀਆਂ ਚੋਰੀ ਤਾਂ ਕਰਦਾ ਤੇ ਆਹ ਜਿਹੜੀ ਆਏ ਗਏ ਦੀ ਸੇਵਾ ਕਰਦਾ, ਇਹ ਤੇਰਾ ਚੰਗਾ ਕੰਮ ਆ, ਤੇ ਭੂਮੀਆਂ ਜਿਹੜੀ ਚੋਰੀ ਕਰਦਾ ਇਹ ਮਾੜਾ, ਵੀ ਚੋਰੀ ਛੱਡ ਦੇ। ਭੂਮੀਆਂ ਕਹਿੰਦਾ ਵੀ ਨਹੀਂ ਮਹਾਰਾਜ, ਚੋਰੀ ਛੱਡਣ ਨੂੰ ਨਾ ਕਹੋ, ਇਹ ਤੋਂ ਬਿਨਾਂ ਨਹੀਂ ਮੇਰਾ ਸਰਨਾ, ਹੋਰ ਜਿਹੜੀ ਗੱਲ ਕਹੋਗੇ ਮੈਂ ਮੰਨ ਲੂੰ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਫਿਰ ਚੰਗਾ ਤਿੰਨ ਬਚਨ ਮੰਨ ਲਾ ਸਾਡੇ। ਕਹਿੰਦਾ ਹਾਂ ਜੀ ਤੁਹਾਡੇ ਬਚਨ ਮੰਨ ਲੂੰ, ਪਰ ਚੋਰੀ ਛੱਡਣ ਨੂੰ ਨਾ ਕਹੋ। ਗੁਰੂ ਨਾਨਕ ਸਾਹਿਬ ਜੀ ਨੇ ਤਿੰਨ ਬਚਨ ਦਿੱਤੇ, ਜਿਹੜੇ ਆ ਬਜ਼ੁਰਗ ਜਾਣਦੇ ਨੇ, ਕੌਲ ਤਿੰਨ ਕੌਲ ਕਰ ਲਏ, ਕੌਲ ਕਰਾਰ ਬਚਨ, ਗੱਲ ਇੱਕੋ ਹੀ ਆ। ਤੇ ਗੁਰੂ ਨਾਨਕ ਸਾਹਿਬ ਜੀ ਨੇ ਤਿੰਨ ਬਚਨ ਦਿੱਤੇ ਵੀ ਭੂਮੀਆਂ ਇੱਕ ਤਾਂ ਗਰੀਬ ਮਾਰ ਨਾ ਕਰੀਂ, ਦੂਜਾ ਝੂਠ ਨਾ ਬੋਲੀ, ਤੀਜਾ ਨੂਣ ਖਾ ਕੇ ਨਾ ਹਰਾਮ ਕਰੀ ਕਿਸੇ ਦਾ, ਵੀ ਨੂਣ ਸਭ ਤੋਂ ਸਸਤਾ ਨੂਣ ਆ। ਆ ਕਈਆਂ ਦੇ ਖਿਆਲ, ਮੇਰੇ ਵਰਗਿਆਂ ਦੇ ਦਿਮਾਗ 'ਚ ਖਿਆਲ ਹੁੰਦੇ ਨੇ ਵੀ ਚੱਲ ਕੋਈ ਨਾ, ਨੂਣ ਜਿਹਦਾ ਖਾਧਾ ਉੱਥੇ ਨਹੀਂ ਹਰਾਮ ਕਰਨਾ, ਮਠਿਆਈ ਖਾ ਕੇ ਭਲਾ ਕਰ ਲਈ। ਉਹ ਤਾਂ ਇੱਕ ਉਦਾਹਰਨ ਆ ਵੀ ਨੂਣ ਸਾਰਿਆਂ ਤੋਂ ਸਸਤਾ, ਵੀ ਥੋੜ੍ਹੀ ਤੋਂ ਥੋੜ੍ਹੀ ਚੀਜ਼, ਸਸਤੀ ਤੋਂ ਸਸਤੀ ਚੀਜ਼ ਵੀ ਜਿਹੜੇ ਘਰ ਦੀ ਖਾ ਲਈ, ਉੱਥੇ ਹਰਾਮ ਨਾ ਕਰੀ, ਬੇਈਮਾਨੀ ਨਾ ਕਰੀ, ਹੇਰ ਫੇਰ ਨਾ ਕਰੀ, ਉਹਦੇ ਨਾਲ ਧੋਖਾਧੜੀ ਨਾ ਕਰੀ। ਭੂਮੀਏ ਨੇ ਸੱਤ ਬਚਨ ਕਹਿ ਕੇ ਮਹਾਰਾਜ ਕਹਿੰਦੇ ਠੀਕ ਆ ਜੀ, ਮੈਂ ਤੁਹਾਡੇ ਬਚਨ ਮੰਨੇ। ਗੁਰੂ ਨਾਨਕ ਸਾਹਿਬ ਨੇ ਛਕਿਆ ਕੁਛ ਨਹੀਂ, ਅੱਗੇ ਚਲੇ ਗਏ। ਤੇ ਭੂਮੀਆਂ ਦੋ ਚਾਰ ਦਿਨ ਪਿਆ ਰਿਹਾ ਸੋਚਦਾ। ਪੰਜਵੇਂ ਇੱਕ ਦਿਨ ਕਹਿੰਦਾ ਵੀ ਹੁਣ ਆਪਣਾ ਸਰਨਾ ਨਹੀਂ, ਕੰਮ ਤਾਂ ਕਰੀਏ, ਚਲੋ ਗੁਰੂ ਨਾਨਕ ਸਾਹਿਬ ਨੇ ਚੋਰੀ ਤਾਂ ਨਹੀਂ ਆਪਾਂ ਨੂੰ ਛੱਡਣ ਨੂੰ ਕਿਹਾ, ਵੀ ਆਪਾਂ ਚੋਰੀ ਕਰਾਂਗੇ ਤਾਂ ਅੱਜ ਰਾਜੇ ਦੇ ਕਰਾਂਗੇ, ਗਰੀਬ ਮਾਰ ਨਹੀਂ ਕਰਨੀ, ਵੀ ਗਰੀਬ ਦੇ ਘਰੇ ਨਹੀਂ ਕਿਸੇ ਦੇ ਚੋਰੀ ਕਰਨੀ। ਰਾਜੇ ਦੇ ਮਹਿਲਾਂ ਨੂੰ ਤੁਰ ਪਿਆ ਚੋਰੀ ਕਰਨ ਵਾਸਤੇ ਤੇ ਪਹਿਰੇਦਾਰਾਂ ਨੇ, ਸੰਤਰੀਆਂ ਨੇ ਰੋਕਿਆ, ਪੁੱਛਿਆ ਵੀ ਹਾਂ ਭਾਈ ਕੌਣ? ਗੁਰੂ ਨਾਨਕ ਸਾਹਿਬ ਦਾ ਬਚਨ ਚੇਤੇ ਆ ਗਿਆ, ਕਹਿੰਦਾ ਜੀ ਮੈਂ ਤਾਂ ਚੋਰ ਹਾਂ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਝੂਠ ਨਹੀਂ ਬੋਲਣਾ, ਉਹ ਬਚਨ ਚੇਤੇ ਆ ਗਿਆ ਵੀ ਝੂਠ ਨਹੀਂ ਬੋਲਣਾ। ਕਹਿੰਦਾ ਜੀ ਮੈਂ ਤਾਂ ਚੋਰ ਹਾਂ। ਉਹ ਸੰਤਰੀ ਕਹਿੰਦੇ ਚੋਰ ਕੋਈ ਕਹਿੰਦਾ ਹੁੰਦਾ ਵੀ ਚੋਰ ਆ ਮੈਂ, ਕੋਈ ਰਾਜੇ ਦਾ ਰਿਸ਼ਤੇਦਾਰ ਹੋਣਾ, ਲੰਘ ਜਾਣ ਦਿਓ। ਲੰਘ ਗਿਆ, ਜਾ ਕੇ ਆਪਦਾ ਮਾਲ ਪੱਤਾ ਇਕੱਠਾ ਕਰਿਆ, ਬੰਨ੍ਹ ਲਿਆ ਸਮਾਨ ਜੋ ਵੀ ਡਿੱਕੇ ਆਇਆ ਉਹਦੇ। ਤੇ ਜਾਂਦੇ ਜਾਂਦਾ ਕਹਿੰਦਾ ਰਾਜਿਆਂ ਦੀ ਰਸੋਈ ਚੋਂ ਖਾ ਤਾਂ ਲਈਏ ਕੁਛ। ਜਦੋਂ ਖਾਧਾ ਕੁਛ, ਬਥੇਰਾ ਕੁਛ ਸੀ ਖਾਣ ਨੂੰ, ਪੇਟ ਭਰ ਲਿਆ ਤੇ ਕਿਤੇ ਕੋਈ ਨੂਣ ਵਾਲੀ ਚੀਜ਼ ਵੀ ਉਹਦੇ ਮੂੰਹ ਲੱਗ ਗਈ। ਨੂਣ ਵਾਲੀ ਚੀਜ਼ ਮੂੰਹ ਨੂੰ ਲੱਗਣ ਦੇ ਨਾਲ ਜਦੋਂ ਨੂਣ ਦਾ ਸਵਾਦ ਆਇਆ, ਗੁਰੂ ਦਾ ਬਚਨ ਚੇਤੇ ਆ ਗਿਆ ਵੀ ਮਹਾਰਾਜ ਕਹਿੰਦੇ ਨੂਣ ਖਾ ਕੇ ਹਰਾਮ ਨਹੀਂ ਕਰਨਾ। ਬੰਨਿਆ ਬਣਾਇਆ ਸਮਾਨ ਉੱਥੇ ਛੱਡਤਾ, ਚੱਕ ਕੇ ਨਹੀਂ ਲੱਗਿਆ ਤੇ ਵਾਪਸ ਚਲਿਆ ਗਿਆ। ਸੰਤਰੀਆਂ ਨੇ ਬਾਅਦ ਚ ਤਾਂ ਕੀ ਰੋਕਣਾ ਸੀ, ਜਦੋਂ ਜਾਂਦੇ ਨੂੰ ਨਹੀਂ ਰੋਕਿਆ, ਵੀ ਆਇਆ ਸੀ ਮਿਲ ਕੇ ਆਪਦਾ ਚਲਿਆ ਗਿਆ। ਹੁਣ ਭੂਮੀਆਂ ਘਰੇ ਆ ਗਿਆ ਤੇ ਸਵੇਰ ਨੂੰ ਫਿਰ ਪੁੱਛ ਪੜਤਾਲ ਕਿੱਥੇ ਹੁੰਦੀ ਹੁੰਦੀ ਹੈ? ਗਰੀਬਾਂ ਤੇ ਕਰੀ ਜਿਹਨੇ ਮਰਜ਼ੀ ਹੋਵੇ, ਭਲਾ ਅਮੀਰ ਦੇ ਬੱਚੇ ਨੇ ਚੋਰੀ ਕਰੀ ਹੋਵੇ, ਪਰ ਡਾਂਗ ਗਰੀਬਾਂ ਤੇ ਫਿਰਦੀ ਹੁੰਦੀ ਹੈ ਵੀ ਆ ਜਾਓ ਇਹਨਾਂ ਨੂੰ ਪੁੱਛੋ, ਇਹੀ ਚੋਰ ਲੱਗਦੇ ਨੇ। ਜਦੋਂ ਗਰੀਬਾਂ ਤੇ ਡਾਂਗ ਫਿਰਨ ਲੱਗੀ ਤੇ ਭੂਮੀਆਂ ਨੂੰ ਫੇਰ ਬਚਨ ਚੇਤੇ ਆ ਗਿਆ, ਮਹਾਰਾਜ ਕਹਿੰਦੇ ਸੀ ਗਰੀਬ ਮਾਰ ਤਾਂ ਕਰਨੀ ਨਹੀਂ, ਵੀ ਹੁਣ ਤਾਂ ਗਰੀਬ ਮਾਰ ਹੋ ਰਹੀ ਹੈ। ਭੂਮੀਆਂ ਜਾ ਕੇ ਰਾਜੇ ਦੇ ਹਾਜ਼ਰ ਹੋ ਗਿਆ, ਕਹਿੰਦਾ ਰਾਜੇ ਨੇ ਇਹਨਾਂ ਨੂੰ ਛੱਡ ਦਿਓ, ਚੋਰ ਮੈਂ ਆ। ਗਰੀਬਾਂ ਨੂੰ ਛਡਾ ਤਾ, ਜਦੋਂ ਚੋਰ ਮੈਂ ਆ, ਉਹੀ ਬਚਨ ਰਾਜੇ ਨੂੰ ਦੱਸਤੇ ਗੁਰੂ ਨਾਨਕ ਸਾਹਿਬ ਦੇ ਵੀ ਮੈਂ ਝੂਠ ਨਹੀਂ ਬੋਲਣਾ ਜੀ, ਗਰੀਬ ਮਾਰ ਨਹੀਂ ਕਰਨੀ, ਤੇਰੇ ਘਰ ਦਾ ਮੈਂ ਨਮਕ ਖਾ ਲਿਆ ਥੋੜ੍ਹਾ ਜਿਹਾ, ਮੈਂ ਹਰਾਮ ਨਹੀਂ ਕਰਨਾ, ਮੈਂ ਆਪਦੇ ਗੁਰੂ ਦੇ ਬਚਨਾਂ ਦੀ ਪਾਲਣਾ ਕਰ ਰਿਹਾ, ਬਚਨਾਂ ਦੀ ਕਮਾਈ ਕਰ ਰਿਹਾ। ਇਹ ਆ ਕਮਾਈ ਜੀ, ਗੁਰੂ ਦੇ ਬਚਨਾਂ ਦੀ ਕਮਾਈ ਕਰਨੀ, ਇਹ ਕਮਾਈ ਆ। ਕਹਿੰਦੇ ਗੁਰੂ ਦੇ ਬਚਨਾਂ ਦੀ ਕਮਾਈ ਕਰ ਰਿਹਾ। ਰਾਜੇ ਨੇ ਸੋਚਿਆ ਵੀ ਨਾ ਤਾਂ ਇਹ ਝੂਠ ਬੋਲੇ, ਨਾ ਗਰੀਬ ਮਾਰ ਕਰੇ ਤੇ ਨਾ ਨੂਨ ਖਾ ਕੇ ਹਰਾਮ ਕਰੇ, ਇਹ ਤੋਂ ਵਧੀਆ ਬੰਦਾ ਕਿਹੜਾ ਮਿਲੂ। ਤੇ ਸਜ਼ਾ ਦੇਣ ਦੀ ਬਜਾਏ ਰਾਜੇ ਨੇ ਆਪਣਾ ਵਜ਼ੀਰ ਬਣਾ ਲਿਆ ਭੂਮੀਏ ਨੂੰ। ਕਹਿਣ ਦਾ ਭਾਵ ਆ ਵੀ ਗੁਰੂ ਦੇ ਬਚਨ ਸਾਨੂੰ ਫਾਹੀਆਂ ਤੋਂ ਛਡਾ ਲੈਂਦੇ ਨੇ।
ਤੇ ਨਹੀਂ ਭੂਮੀਆਂ ਫੜਿਆ ਗਿਆ ਸੀ ਤੇ ਜੇਲ੍ਹ 'ਚ ਸੁੱਟਦੇ ਉਹਨੂੰ, ਪਰ ਉਹਦੇ ਗੁਰੂ ਦੇ ਬਚਨਾਂ ਨੇ ਬਚਾਇਆ। ਗੁਰੂ ਦੇ ਬਚਨ ਨੇ ਜਿਹੜੇ ਸਾਡੇ ਜੀਵਨ ਨੂੰ ਸਵਾਰਦੇ ਨੇ, ਸਾਨੂੰ ਨਰਕ ਤੋਂ ਬਚਾ ਲੈਣਗੇ ਗੁਰੂ ਦੇ ਬਚਨ। ਗੁਰੂ ਦੇ ਬਚਨ ਮੰਨੀਏ, ਉਹਨਾਂ ਦੀ ਕਮਾਈ ਕਰੀਏ, ਇਹ ਗੁਰੂ ਦਾ ਸਿਧਾਂਤ ਹੈ। ਮਹਾਰਾਜ ਕਹਿੰਦੇ ਓਆ ਕਾ ਸਰੂਪ ਦੇਖ ਮੋਹੀ। ਜਿਵੇਂ ਕਿ ਮਤਲਬ ਆ ਨਾ, ਇੱਕ ਗਵਾਲਣ ਕ੍ਰਿਸ਼ਨ ਜੀ ਦੀ ਯਾਦ ਵਿੱਚ ਬੱਝੀ ਹੋਈ ਉਹਨੂੰ ਕਹਿ ਰਹੀ ਆ ਵੀ ਕਿਤੇ ਜਾਇਓ ਆਇਓ ਨਾ ਮੈਨੂੰ ਛੱਡ ਕੇ। ਇਸੇ ਤਰ੍ਹਾਂ ਹੀ ਗੁਰੂ ਦੇ ਪਿਆਰਿਆ, ਤੂੰ ਵੀ ਇੱਕ ਘਰ ਨਾਲ ਜੁੜ ਜਾ। ਗੁਰੂ ਤੋਂ ਬਿਨਾਂ ਕੋਈ ਵੀ ਤੇਰਾ ਸਾਕ ਸੰਬੰਧੀ ਨਹੀਂ ਜੀਵ ਆਤਮਾ ਦੇ ਕੰਮ ਆਉਣਾ। ਸਰੀਰ ਕਰਕੇ ਹੈ ਦੇਖਭਾਲ ਕਰਨ ਵਾਲੇ, ਪਰ ਜੀਵ ਆਤਮਾ ਦੇ ਕੰਮ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਹੀ ਆਏਗਾ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਤੋਹੇ ਚਰਨ ਮਨ ਲਾਗੋ ਸਾਰੰਗ ਧਰ। ਮਹਾਰਾਜ ਕਹਿੰਦੇ।